ਤੁਹਾਨੂੰ ਦੱਸਦੇ ਆ ਅੱਜ ਪੂੜੇ ਤੇ ਮਾਲ ਪੂੜਿਆਂ 'ਚ ਕੀ ਫਰਕ ਸੀਗਾ। ਤੇ ਜਿਹੜੇ ਮਿੱਤਰੋ ਪੂੜੇ ਸੀ ਨਾ, ਉਹ ਆਪਣੀਆਂ ਦਾਦੀਆਂ ਮੰਮੀਆਂ ਲਾਹੁੰਦੀਆਂ ਹੁੰਦੀਆਂ ਸੀਗੀਆਂ ਤਵੇ ਦੇ ਉੱਤੇ। ਉਹ ਨੱਬੇ ਕੁ ਦੇ ਜਿਹੜੇ ਹੈਗੇ ਆ ਜਨਮ ਜਿਨ੍ਹਾਂ ਦਾ, ਉਹਨਾਂ ਨੇ ਤਾਂ ਮਿੱਤਰੋ ਉਦੋਂ ਬਾਅਦ ਵਾਲਿਆਂ ਨੇ ਦੇਖੇ ਹੋਣਗੇ। ਤੇ ਹੁਣ ਇਹ ਲਾਹੁੰਦੇ ਹੁੰਦੇ ਸੀ ਸਾਉਣ ਮਹੀਨੇ ਦੀ ਸੰਗਰਾਂਦ ਦੇ ਵਿੱਚ। ਤੇ ਜਿਹੜਾ ਮਿੱਤਰੋ ਮਾਲ ਪੂੜਾ ਹੁੰਦਾ ਵਾ, ਉਹ ਜਿਵੇਂ ਜਲੇਬੀਆਂ ਕੱਢਦੇ ਆ ਨਾ ਤੇਲ ਦੇ ਵਿੱਚ, ਰਿਫਾਇੰਡ ਦੇ ਵਿੱਚ, ਉਵੇਂ ਨਿਕਲਦਾ ਮਿੱਤਰੋ ਇਹ, ਜਿਵੇਂ ਪਕੌੜੇ ਕੱਢਦੇ ਹੁੰਦੇ ਆ। ਤੇ ਇਹ ਥੋੜਾ ਜਿਹਾ ਮੋਟਾ ਹੁੰਦਾ ਨਾਲੇ, ਤੇ ਸਵਾਦ ਮਿੱਤਰੋ ਇੰਨਾ ਹੁੰਦਾ ਨਾ, ਮੈਂ ਕਹਿੰਦਾ ਬਰਗਰ ਪੀਜੇ ਨੂੰ ਵੀ ਤੁਸੀਂ ਭੁੱਲ ਜਾਓਗੇ। ਤੇ ਨਾਲ ਇਹਦੇ ਖੀਰ ਹੁੰਦੀ ਆ, ਤੇ ਕਿਆ ਬਾਤਾਂ ਹੀ ਬਣ ਜਾਂਦੀ ਆ ਮਿੱਤਰੋ। ਆਹ ਪਏ ਆ ਮਾਲ ਪੂੜੇ, ਜਿਵੇਂ ਇਹਦੇ ਵਿੱਚ ਗੁੜ ਪੈ ਜਾਣਾ ਤੇ ਗੁੜ ਘੋਲ ਕੇ ਤੇ ਆਟਾ ਪਾ ਕੇ ਤੇ ਉਵੇਂ ਜਿਵੇਂ ਜਲੇਬੀਆਂ ਨਿਕਲਦੀਆਂ ਉਵੇਂ ਨਿਕਲਦੇ ਆ ਮਿੱਤਰੋ ਇਹ। ਤੇ ਕੋਈ ਐਂ ਤਾਂ ਹੈ ਨਹੀਂ ਇਹਦੇ ਵਿੱਚ ਕੋਈ ਮਾੜੀ ਚੀਜ਼ ਪਈ ਹੁੰਦੀ ਆ, ਵਧੀਆ ਚੋਟੀ ਚੋਟੀ ਦੀਆਂ ਤਿੰਨ ਚੀਜ਼ਾਂ ਪੈਂਦੀਆਂ ਮਿੱਤਰੋ, ਤੇ ਨਾਲ ਖੀਰ ਹੁੰਦੀ ਆ, ਤੇ ਕਿਆ ਬਾਤਾਂ ਹੀ ਬਣ ਜਾਂਦੀ ਆ। ਤੇ ਇਹ ਸਾਉਣ ਮਹੀਨੇ ਦੀ ਸੰਗਰਾਂਦ ਸੀ ਮਿੱਤਰੋ, ਉਦੋਂ ਇਹ ਦੌਧਰ ਪਿੰਡ ਦੇ ਵਿੱਚ ਕੱਢੇ ਗਏ। ਖੇਤਾਂ ਦੇ ਵਿੱਚ ਬਾਬੇ ਦੀ ਜਗ੍ਹਾ ਵਾ, ਉੱਥੇ ਕੱਢਦੇ ਹੁੰਦੇ ਆ। ਦੌਧਰ ਵਾਲਿਆਂ ਨੂੰ ਤਾਂ ਤਕਰੀਬਨ ਸਾਰਿਆਂ ਨੂੰ ਹੀ ਪਤਾ ਵਾ। ਆ ਬਾਈ ਹੁਣੀ ਸੇਵਾ ਕਰਾਈ ਜਾਂਦੇ ਆ ਜੂਠੇ ਭਾਂਡਿਆਂ ਦੀ। ਤੇ ਆਪਾਂ ਮਿੱਤਰੋ ਆਖਰ ਜੇ ਤੇ ਪਹੁੰਚੇ ਸੀਗੇ, ਆਪਾਂ ਨੂੰ ਵੀ ਥੋੜੀ ਮੋਟੀ ਸੇਵਾ ਮਿਲ ਗਈ ਸੀਗੀ ਜਦੋਂ ਕੋ ਪਹੁੰਚੇ ਸੀਗੇ। ਤੇ ਇਹ ਵੀਡੀਓ ਮਿੱਤਰੋ ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਪਤਾ ਲੱਗ ਜਾਂਦਾ ਇਹ ਚੀਜ਼ ਦਾ ਨਵੀਆਂ ਪੀੜ੍ਹੀਆਂ ਨੂੰ ਬਈ ਪੂੜੇ ਤੇ ਮਾਲ ਪੂੜੇ ਸੀਗੇ।